ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਐਸਾ ਸੱਜਣ ਮੇਲ ਦੇਈਂ ਗੁਰਾ, ਜਿਨ੍ਹਾਂ ਮਿਲਿਆ ਤੇਰਾ ਨਾਮ।
ਬਾਬਾ ਨਾਨਕਾ ਤੇਰੀ ਜੈ ਜੈਕਾਰ, ਬਾਬਾ ਨਾਨਕਾ ਤੇਰੀ ਜੈ ਜੈਕਾਰ, ਬਾਬਾ ਨਾਨਕਾ ਤੇਰੀ ਜੈ ਜੈਕਾਰ, ਬਾਬਾ।
ਭਗਤ ਚੜ੍ਹੇ ਉਸ ਨੂੰ ਵਾਲ ਤੇ ਅੱਜ ਭੁੱਲ ਗਏ।
ਅੱਜ ਧਰਮ ਰਾਖੇ ਵੀ ਆਪਣੇ ਫਰਜ਼ ਹਕੀਕੀ ਭੁੱਲ ਗਏ।
ਮਾਪੇ ਅੱਜ ਰੁਲਣ ਲੱਗੇ, ਮਾਪੇ ਅੱਜ ਰੁਲਣ, ਆ ਕੇ ਦੇ ਦਿਓ ਫੇਰ ਦੀਦਾਰੇ।
ਸੰਗਤਾਂ ਨੂੰ ਬੇਨਤੀ ਹੈ, ਜਿਹੜੀ ਚੋਹਲਾ ਸਾਹਿਬ ਦੇ ਦਰਸ਼ਨ ਨੂੰ ਜਾ ਰਹੇ ਨੇ, ਗੁਰੂ ਪਿਆਰਿਓ, ਤੁਹਾਡੇ ਦਰਸ਼ਨਾਂ ਲਈ ਸੰਗਤਾਂ ਬੈਠੀਆਂ ਨੇ ਤੇ ਕਿਉਂਕਿ 2.5 ਘੰਟੇ ਤੋਂ ਭਾਈ ਬਲਵਿੰਦਰ ਸਿੰਘ ਜੀ ਢਾਡੀ ਚੈੱਕ ਕਰੀ ਜਾਂਦੇ ਆਂ, ਆਪ ਹੀ ਸਚਿਆਰੇ ਬਣੀ ਜਾਂਦੇ ਆ ਭਈ ਮੈਂ ਇੰਨਾ ਲੰਗਰ ਲਾਤਾ, ਇੰਨੀਆਂ ਬੋਰੀਆਂ ਦੇ ਦਿੱਤੀਆਂ, ਇੰਨੇ ਆਲੂ ਦੇ ਦਿੱਤੇ, ਇੰਨੇ ਗੰਢੇ ਦੇ ਦਿੱਤੇ, ਮੈਂ ਤਰ ਗਿਆ। ਮੈਂ ਇੰਨੇ ਮੈਂ ਪੜ੍ਹਿਆ। ਉਹ ਕਹਿੰਦਾ, ਪੜ੍ਹੇ ਦਾ ਕੀ ਫਾਇਦਾ ਜੇ ਤੂੰ ਅਮਲ ਵਿੱਚ ਨਹੀਂ ਲਿਆਂਦਾ। ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਜੇ ਅਸੀਂ ਬਾਬੇ ਨਾਨਕ, ਇਹ ਤਾਂ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਪਤਾ ਹੁੰਦਾ। ਸੋ ਇਹੋ ਜਿਹੀਆਂ ਬੇਨਤੀਆਂ, ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ। ਸਾਰੀ ਕੌਮ ਦੇ ਜਿਹੜੇ ਸਾਡੇ ਨੌਜਵਾਨ ਲੀਡਰ ਆ, ਉਹਨਾਂ ਨੂੰ ਮਾਰਨ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਡੀ ਪਿੰਡ ਸੱਗਰਾ ਦੀ ਸੰਗਤ ਡੇਰਾ ਬਾਬਾ ਨਾਨਕ ਸਾਹਿਬ ਚੋਲਾ ਸਾਹਿਬ ਦੇ ਮੇਲੇ ਨੂੰ ਜਾ ਰਹੀ ਹੈ ਤੇ ਦਸੂਹੇ ਤੋਂ ਚੱਲ ਕੇ ਰਾਤ ਨੌਸ਼ਹਿਰੇ ਰਹੇਗੀ ਤੇ ਅਗਲੇ ਦਿਨ ਦਾ ਪੜਾਅ ਫਿਰ ਛਿੱਤਰ ਜੌੜੇ ਆ, ਉਹ ਤੋਂ ਅਗਲੇ ਦਿਨ ਦਾ ਫਿਰ ਪੜਾਅ ਡੇਰਾ ਬਾਬਾ ਨਾਨਕ ਆ। ਤੇ ਸਾਰੀ ਸਮੂਹ ਸੰਗਤ, ਇਲਾਕਾ ਸੰਗਤ ਜਾ ਰਹੀ ਆ।
ਹਰੇਕ ਸਾਲ ਬਾਬਾ ਜੀ ਜਾਂਦੇ ਜੀ?
ਹਾਂਜੀ, ਹਰ ਸਾਲ ਜਾਈਦਾ ਜੀ।
ਜਿਹੜਾ ਅੱਜ ਸੰਗ ਆ ਰਿਹਾ, ਇਹ ਕਿੱਥੋਂ, ਕਿੰਨੇ ਕੁ ਪਿੰਡਾਂ ਦਾ ਸੰਗ ਆ, ਕਿਹੜੇ ਕਿਹੜੇ?
ਇਹ ਦਸੂਹੇ ਇਲਾਕੇ ਦਾ ਹੀ, ਮੰਨ ਲਓ ਸਾਰੇ ਇਲਾਕੇ ਦਾ ਹੀ ਆ। ਹਾਂਜੀ।
ਉੱਥੇ ਜਾ ਕੇ ਕਿੱਥੇ ਮਿਲਣਾ ਜੀ, ਜਿਹੜਾ ਬਾਕੀ ਸੰਗ ਆ, ਕਿਹੜੇ ਜਗ੍ਹਾ ਤੇ ਜਾ ਕੇ ਮਿਲਦੇ ਆ ਜੀ?
ਇਹ ਸਾਰਾ ਸੰਗ ਡੇਰਾ ਬਾਬਾ ਨਾਨਕ ਸਾਹਿਬ ਹੀ ਇਕੱਠੇ ਹੁੰਦੇ ਆ। ਉਧਰੋਂ ਇੱਕ ਬਟਾਲੇ ਵੱਲੋਂ ਆਉਂਦਾ ਜਿਹੜਾ ਸੰਗ, ਉਹ ਵੀ। ਤੇ ਅੱਜ ਰਾਤ ਜਿਹੜਾ ਨੌਸ਼ਹਿਰੇ ਸਟੇ ਆ ਜੀ।
ਰਾਤ ਬਾਬਾ ਜੀ ਕਿੱਥੇ ਸਟੇ ਕਰਨਾ ਜੀ?
ਹਾਂਜੀ।
ਹਾਂਜੀ ਬਾਬਾ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਹੈ ਸਰਦਾਰ ਸਰਬਜੀਤ ਸਿੰਘ ਜੀ।
ਜਿਹੜਾ ਸੰਗ ਜਾ ਰਿਹਾ ਜੀ, ਕਿੱਥੇ ਤੋਂ ਕਿੱਥੇ ਜਾ ਰਿਹਾ ਜੀ?
ਇਹ ਸੰਗ ਚੰਡੀਦਾਸ ਤੋਂ ਚੱਲਿਆ ਹੈਗਾ ਤੇ ਇਹਨੇ ਡੇਰਾ ਬਾਬਾ ਨਾਨਕ ਜਾਣਾ ਹੈਗਾ।
ਕਿੱਥੋਂ ਚੱਲਿਆ ਜੀ?
ਦਸੂਹੇ ਤੋਂ।
ਕਿੱਥੇ ਤੱਕ ਜਾਣਾ ਜੀ?
ਇਹ ਡੇਰਾ ਬਾਬਾ ਨਾਨਕ ਤੱਕ ਜਾਣਾ ਜੀ।
ਅੱਜ ਰਾਤ ਸਟੇ ਕਿੱਥੇ ਕਰਨਾ?
ਅੱਜ ਰਾਤ ਸਟੇ ਸਾਡੀ ਹੈਗੀ ਹੈ ਨੌਸ਼ਹਿਰਾ ਪੱਤਣ।
ਕਿੰਨਾ ਕੁ ਸਮਾਂ ਹੋ ਗਿਆ ਜਾਂਦਿਆਂ ਨੂੰ?
ਸਭ ਮੈਂ ਤਾਂ ਫਸਟ ਵਾਰੀ ਚੱਲਾ ਆ ਤੇ ਬਾਕੀ ਜਿਹੜੇ ਸਾਡੇ ਨਾਲ ਦੇ ਬੰਦੇ ਕਾਫੀ ਵਾਰੀ ਜਾਂਦੇ, ਹਰੇਕ ਸਾਲ ਜਾਂਦੇ ਹੈਗੇ ਆ।
ਬੇਨਤੀ ਕੀ ਕਰਨਾ ਚਾਹੋਗੇ?
ਬੇਨਤੀ ਅਸੀਂ ਇਹ ਕਰਦੇ ਆ ਵੀ ਜਿਹੜੀ ਪੂਰੀ ਜਿੰਨੀ ਵੀ ਸੰਗਤ ਆ, ਟਰੈਕਟਰ ਵਾਲੇ ਮੁੰਡੇ ਹੈਗੇ ਆ, ਸਭ ਆਪਣੇ ਆਰਾਮ ਦੇ ਨਾਲ ਚੱਲਣ ਆਪਣੇ, ਕਿਉਂਕਿ ਹੁੱਲੜਬਾਜ਼ੀ ਕੋਈ ਨਾ ਕਰੇ ਇਹਦੇ ਵਿੱਚ, ਕਿਉਂਕਿ ਕਿਸੇ ਦੇ ਵੀ ਸੱਟ ਚੋਟ ਲੱਗ ਸਕਦੀ ਆ, ਫਿਰ ਬਹੁਤ ਮੁਸ਼ਕਲ ਹੋ ਜਾਂਦੀ ਹੈ ਗੱਲ। ਇਸ ਕਰਕੇ ਅਸੀਂ ਕਹਿੰਦੇ ਆਪਣੇ ਟ੍ਰੈਫਿਕ ਦੇ ਜਿਹੜੇ ਰੂਲ ਹੈਗੇ, ਉਹ ਵੀ ਅਸੀਂ ਬਣਾ ਕੇ ਰੱਖਣੇ ਹੈਗੇ ਆ, ਤਾਂ ਆਪਣੇ ਪੂਰੀ ਸੰਗਤ ਨੇ ਪਿਆਰ ਦੇ ਨਾਲ ਚੱਲਣਾ ਆ, ਪਿਆਰ ਦੇ ਨਾਲ ਜਾਣਾ ਆ ਤੇ ਪੂਰੀ ਸਾਧ ਸੰਗਤ ਵਾਪਸ ਸਹੀ ਸਲਾਮਤ ਆਪਣੇ ਘਰ ਦੁਬਾਰਾ ਪੁੱਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਵੀਰੇ, ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਜੀ ਇੰਦਰਜੀਤ ਸਿੰਘ ਆ।
ਕਿਹੜਾ ਪਿੰਡ ਵੀਰੇ?
ਪਿੰਡ ਸਾਡਾ ਸ਼ਰੀਂਪੁਰ ਆ।
ਕਿੱਥੋਂ ਤੋਂ ਕਿੱਥੇ ਜਾ ਰਹੇ ਹੋ ਵੀਰੇ?
ਅਸੀਂ ਜੀ ਸ਼ਰੀਂਪੁਰ ਤੋਂ, ਪਿੰਡ ਦਸੂਹੇ ਤੋਂ ਡੇਰਾ ਬਾਬਾ ਨਾਨਕ ਨੂੰ ਜਾ ਰਹੇ ਹਾਂ।
ਕਿੰਨੀ ਕੁ ਵਾਰ ਜਿਹੜੀ ਇਹ ਸੰਗਤ ਤੁਸੀਂ ਜਾ ਚੁੱਕੇ ਅੱਜ ਤੱਕ?
ਇਹ 10ਵੀਂ ਵਾਰ ਚੱਲੇ ਆ ਜੀ ਪੈਦਲ। ਹਾਂਜੀ।
ਹਰੇਕ ਸਾਲ ਇਹ ਜਾਂਦਾ ਜੀ?
ਹਾਂਜੀ, ਹਰੇਕ ਸਾਲ ਜਾਂਦਾ ਹੈ। 2 ਮਾਰਚ ਨੂੰ ਇੱਥੋਂ ਜਾਂਦਾ ਹੈ, 4 ਮਾਰਚ ਨੂੰ ਪਹੁੰਚਦਾ ਜਾ ਕੇ।
ਰੁਕਣਾ ਕਿੱਥੇ ਵੀਰੇ, ਸਟੇ ਆ?
ਸਟੇ ਹੁਣ ਇਸ ਤੋਂ ਬਾਅਦ ਨੌਸ਼ਹਿਰੇ ਆ, ਉਸ ਤੋਂ ਬਾਅਦ ਜੌੜੇ ਛੱਤਰ ਆ, ਫਿਰ ਡੇਰਾ ਬਾਬਾ ਨਾਨਕ ਆ।
ਇਹ ਕੋਈ ਖਾਸ ਬੇਨਤੀ ਕਰਨਾ ਚਾਹੋਗੇ?
ਬੇਨਤੀ ਸਾਡੀ ਇਹੀ ਹੈ ਜੀ, ਬਸ ਥੋੜਾ ਜਿਹਾ ਨਾ ਜਿੱਦਾਂ ਟਰੈਕਟਰ ਜੀਪਾਂ ਆ, ਇਹ ਆਪਣਾ ਪ੍ਰਸ਼ਾਸਨ ਥੋੜਾ ਜਿਹਾ ਇੱਥੇ ਠੱਲ ਪਾਵੇ ਨਾ, ਫਿਰ ਬਹੁਤ ਵਧੀਆ। ਬਾਕੀ ਕੋਈ ਖਾਸ ਬੇਨਤੀ ਨਹੀਂ ਸਾਡੀ ਹੈਗੀ। ਬਹੁਤ ਵਧੀਆ ਜਾਂਦਾ ਸੰਗ ਹਰ ਸਾਲ। ਟਰੈਕਟਰ, ਜੀਪਾਂ, ਜਿਹੜੇ ਆਪਣੇ ਬੁਲਟ ਮੋਟਰਸਾਈਕਲ, ਇਹਨਾਂ ਤੇ ਥੋੜੀ ਜਿਹੀ ਰੋਕ ਲੱਗੇ, ਅਨੁਸ਼ਾਸਨ ਨਾਲ ਚੱਲਣ ਤਾਂ ਸਾਰਾ ਕੁਝ ਹੀ ਠੀਕ ਆ।
ਕੀ ਲੱਗਦਾ ਕਿ ਆਪਣੇ ਜਿਹੜੇ ਸੰਗਤ ਹੀ ਆ, ਉਹ ਵੀ ਜਿਹੜੇ ਚਲਾਉਂਦੇ ਆ, ਜਿਹੜੇ ਜੀਪ ਚਲਾਉਂਦੇ ਜਾਂ ਇਸ ਤਰ੍ਹਾਂ ਦੇ ਨਾਲ, ਉਹ ਆਪ ਤੇ ਕਰਨੀ ਚਾਹੀਦੀ ਕੋਸ਼ਿਸ਼ ਜਾਂ ਕਿਸ ਤਰ੍ਹਾਂ ਹੋਵੇ?
ਹਾਂਜੀ, ਦੇਖੋ ਜੀ, ਜੇ ਤਾਂ ਸਾਰੇ ਆਪ ਕਰਨ, ਫਿਰ ਤਾਂ ਕਿਸੇ ਨੂੰ ਕਹਿਣ ਦੀ ਲੋੜ ਹੀ ਨਾ ਪਏ, ਸਾਰੇ ਹੀ ਸੁਧਰ ਜਾਣ। ਚਲੋ, ਕੁਛ ਕੁ ਹੈ ਆ ਜਿਹੜੇ ਇੱਕ ਹਿਸਾਬ ਦਾ ਮੇਲੇ ਦਾ ਰੂਪ ਚ ਆਉਂਦੇ ਨੇ ਮੇਲਾ ਦੇਖਣ, ਤਾਂ ਉਹਦੇ ਕਰਕੇ ਫਿਰ ਬਾਕੀਆਂ ਨੂੰ ਪਰੇਸ਼ਾਨੀ ਆਉਂਦੀ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।